ਪੰਜਾਬ ਹਰਿਆਣਾ ਦੇ ਵਿੱਚ ਜਿਹੜੀ ਬਰਸਾਤ ਹੈ, ਬਰਸਾਤ ਨਾਲ ਕਣਕ ਦੀ ਜਿਹੜੀ ਫਸਲ ਨੂੰ ਪਹਿਲਾਂ ਨੁਕਸਾਨ ਹੋ ਰਿਹਾ ਥਾ, ਸੁੰਡੀ ਦਾ ਹਮਲਾ ਥਾ, ਕਣਕ ਪੀਲੀ ਪੈ ਰਹੀ ਸੀ। ਬਰਸਾਤ ਨਾਲ ਕਿਸ ਤਰ੍ਹਾਂ ਕਿਸਾਨਾਂ ਨੂੰ ਰਾਹਤ ਮਿਲੀ ਹੈ, ਅਸੀਂ ਇਲਾਕੇ ਦੇ ਵਿੱਚ ਜਾ ਕੇ ਦੇਖਿਆ ਕਿ ਬਰਸਾਤ ਨਾਲ ਕਣਕ ਜਿਹੜੀ ਹੈ ਹਰਿਆਲੀ ਆ ਗਈ ਹੈ ਉਸ ਦੇ ਉੱਤੇ।
ਸਾਰੇ ਜਣੇ ਧਰਨੇ ਤੇ ਜਾਣਗੇ, ਸਾਰਿਆਂ ਦੀ ਤਿਆਰੀ ਆ ਧਰਨੇ ਤੇ ਜਾਣ।
ਇਹ ਦੇਖੋ, ਬਰਸਾਤ ਨਾਲ ਦਰਖਤਾਂ ਤੇ ਪੂਰੀ ਬਨਸਪਤੀ ਤੇ ਹਰਿਆਲੀ ਛਾ ਗਈ ਹੈ ਔਰ ਕਿਸਾਨਾਂ ਦੇ ਲਈ ਜਿਹੜੀ ਰੇਹ ਦਾ ਥੈਲਾ ਪੈਣਾ ਸੀ, ਚਾਰ ਪਾਣੇ ਜਾਂ ਦੋ ਪਾਣੇ ਸੀ, ਉਹ ਵੀ ਘੱਟ ਪਾਣੇ ਪੈਣੇ ਹੈ।
ਪਾਣੀ ਲਾਉਣਾ ਪੈਣਾ, ਸਭ ਵਿਹਲੇ ਹੋ ਗਿਆ।
ਪੈਸੇ ਕੀ ਬਚਤ ਹੈ, ਪਾਣੀ ਵੀ ਨਹੀਂ ਖੇਤ ਨੂੰ ਲਾਉਣਾ, ਪਾਣੀ ਕੀ ਵੀ ਜ਼ਮੀਨੀ ਪਾਣੀ ਨੂੰ ਵੀ ਬਚਤ ਹੋਣੀ ਹੈ ਇਸ ਬਰਸਾਤ ਦੇ ਨਾਲ।
ਕਿਸਾਨ ਬਹੁਤ ਖੁਸ਼ ਹੈ ਜੀ। ਇਹ ਬਰਸਾਤ ਜਿਹੜੀ ਹੈ ਵਰਦਾਨ ਸਾਬਤ ਹੋਈ ਆ। ਜਿੱਦਾਂ ਘਿਓ ਲੱਗਦਾ ਆ, ਉੱਦਾਂ ਹੀ ਇਹ ਜਿਹੜੀ ਬਰਸਾਤ ਆ ਇੱਕ ਘਿਓ ਵਾਂਗੂ ਫਸਲਾਂ ਲੱਗੂਗੀ ਤੇ ਫਸਲਾਂ ਜਿਹੜੀਆਂ ਬਿਲਕੁਲ ਸਾਫ਼ ਸੁਥਰੀਆਂ, ਉਹ ਲਾਹੇਵੰਦ ਹੋਣਗੀਆਂ ਤੇ ਤੰਦਰੁਸਤ ਹੋ ਕੇ ਅੱਗੇ ਵਧਣਗੀਆਂ ਜੀ। ਕਿਸੇ ਵੀ ਫਸਲ ਨੂੰ ਕੋਈ ਨੁਕਸਾਨ ਨਹੀਂ, ਚਾਹੇ ਸਬਜ਼ੀਆਂ ਵਾ, ਚਾਹੇ ਬਰਸੀਨ ਆ, ਚਾਹੇ ਹਰਾ ਚਾਰਾ ਆ, ਚਾਹੇ ਕਣਕ ਆ, ਸਭ ਨੂੰ ਫਾਇਦਾ ਹੀ ਫਾਇਦਾ ਜੀ, ਕੋਈ ਨੁਕਸਾਨ ਨਹੀਂ ਗਾ। ਠੰਡ ਦੀ ਬਹੁਤ ਜ਼ਿਆਦਾ ਲੋੜ ਸੀਗੀ, ਖਾਸ ਕਰ ਕਣਕ ਨੂੰ। ਜਿੱਦਾਂ ਗਰਮੀ ਦੇ ਵਿੱਚ ਕਣਕ ਦੀ ਪੈਦਾਵਾਰ ਵੀ ਘੱਟ ਰਹੀ, ਕਿਤੇ ਸੁੰਡੀ ਦਾ ਹਮਲਾ ਹੋ ਰਿਹਾ ਸੀਗਾ, ਇਹਦੇ ਨਾਲ ਸੁੰਡੀ ਦਾ ਹਮਲਾ ਵੀ ਖਤਮ ਹੋ ਗਿਆ ਤੇ ਜਿਹੜੀ ਕਣਕ ਆ ਉਹ ਬਰਸਾਤ ਉਹਦੇ ਵਾਸਤੇ ਬਹੁਤ ਲਾਹੇਵੰਦ ਸਾਬਤ ਹੋ ਰਹੀ।
ਬਰਸਾਤ ਤੇ ਬਹੁਤ ਚੰਗੀ ਆ, ਬਰਸਾਤ ਜਿਹੜੀ ਪਈ ਇਹ ਤਾਂ ਬਹੁਤ ਚੰਗੀ ਆ, ਕਿਸਾਨਾਂ ਵਾਸਤੇ ਵੀ ਚੰਗੀ, ਹਰ ਇੱਕ ਬੰਦੇ ਵਾਸਤੇ ਚੰਗੀ ਆ, ਮਾੜੀ ਕਿਸੇ ਵਾਸਤੇ ਨਹੀਂ ਹੈਗੀ। ਇਹ ਬੰਦਿਆਂ ਨੂੰ ਵੀ ਚੰਗੀ ਆ, ਹਰ ਇੱਕ ਨੂੰ ਚੰਗੀ ਆ। ਮੌਸਮ ਜਿਹੜਾ ਨਾ ਬਦਲਦਾ ਇਹ ਚੰਗਾ ਵਾ। ਜਿਹੜੀ ਗਰਮੀ ਦਾ ਕਰਕੇ ਗਰਮੀ 'ਚ ਹੁੰਦਾ ਉਹ ਕੰਮ ਮਾੜਾ ਹੁੰਦਾ, ਉਹਦਾ ਨੁਕਸਾਨ ਹੁੰਦਾ।
ਦਵਾਈਆਂ ਤੋਂ ਰਾਹਤ ਮਿਲੂਗੀ ਠੰਡ ਕਾਰਨ, ਕਿਉਂਕਿ ਗਰਮੀ ਕਾਰਨ ਸੁੰਡੀ ਬਹੁਤ ਦਾ ਸੁੰਡੀ ਦਾ ਬਹੁਤ ਜ਼ਿਆਦਾ ਅਟੈਕ ਸੀਗਾ। ਕਈ ਥਾਵਾਂ ਤੇ ਗਰਮੀ ਕਾਰਨ ਕਣਕਾਂ ਉੱਗੀਆਂ ਵੀ ਨਹੀਂ ਹੈਗੀਆਂ ਜੀ, ਠੀਕ ਹੈ ਨਾ। ਇਹਦੇ ਕਾਰਨ ਚਲੋ ਬਰਸਾਤ ਪੈ ਗਈ ਆ, ਹਰੇਕ ਫਸਲ ਨੂੰ ਲਾਹੇਵੰਦ ਆ ਜੀ। ਹਰੇ ਚਾਰੇ ਵਾਸਤੇ ਲੈ ਲਓ, ਜਿੱਦਾਂ ਵੀ ਬਰਸੀਨ ਲੈ ਲਓ ਜੀ, ਸਾਰੀਆਂ ਫਸਲਾਂ ਹੁਣ ਚਲੋ ਖਿੜ ਖਿੜ ਗਈਆਂ ਨੇ ਬਰਸਾਤ ਕਾਰਨ। ਰਾਹਤ ਮਿਲੂਗਾ ਜੀ, ਇਹ ਘਿਓ ਵਾਂਗੂ ਲੱਗਣੀ ਜੀ।
ਕਿਉਂ
ਹਾਂਜੀ ਹਾਂ।
ਬਰਸਾਤ ਬਹੁਤ ਵਧੀਆ ਜੀ ਫਸਲਾਂ ਵਾਸਤੇ, ਵੀ ਜਿਵੇਂ ਕਿ ਕਣਕ ਸੀਗੀ, ਉਹਨੂੰ ਯੂਰੀਆ ਪਾਉਣਾ ਪੈਣਾ ਸੀ, ਹੁਣ ਉਹਦੇ ਨਾਲ ਇੱਕ ਥੈਲੇ ਦਾ ਅਸਰ ਹੋ ਗਿਆ ਜੀ ਮੀਂਹ ਦਾ, ਅਤੇ ਬਾਕੀ ਮਟਰਾਂ ਨੂੰ ਵਧੀਆ ਫਲ ਪਊਗਾ। ਪਾਣੀ ਨਾ ਜੀ, ਪਾਣੀ ਹੁਣ ਬਰਸਾਤ ਦਾ ਬਹੁਤ ਫਰਕ ਪੈ ਗਿਆ ਜੀ, ਪਾਣੀ ਦੀ ਲੋੜ ਨਹੀਂ ਗੀ। ਅਤੇ ਉਹ ਵੀ ਮੰਨ ਲਓ ਜੀ ਜਿੰਨੇ ਦਰਖਤ ਦਰੁਖਤ ਸਭ ਖੁਸ਼ਹਾਲੀ ਹੋ ਗਈ ਜੀ।
ਉਹਨਾਂ।
ਕੈਮਰਾਮੈਨ ਵਿੱਕੀ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.